ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਪ੍ਰੇਮ ਦੀ ਖਿੱਚ। ਇੱਕ ਵਾਰ ਇੱਕ ਬੜਾ ਹੀ ਸ਼ਰਧਾਵਾਨ ਗਰੀਬ ਸਿੱਖ ਸੀ। ਆਰਥਿਕ ਪੱਖੋਂ ਭਾਵੇਂ ਉਹ ਗਰੀਬ ਸੀ, ਪਰ ਆਤਮਿਕ ਪੱਖੋਂ ਉਹ ਬੜਾ ਧਨਾਢ ਸੀ। ਉਸਦੇ ਮਨ ਦੇ ਵਿੱਚ ਸ਼ਰਧਾ ਪੈਦਾ ਹੋਈ ਕਿ ਉਹ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕਰੇ। ਉਸਨੇ ਸੋਚਿਆ ਕਿ ਕਿੰਨਾ ਚੰਗਾ ਹੋਵੇ ਕਿ ਜੇ ਉਹ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਵੇ। ਪਰ ਫਿਰ ਉਸਦੇ ਮਨ ਦੇ ਵਿੱਚ ਆਪਣੀ ਕੰਗਾਲੀ ਦਾ ਖਿਆਲ ਆਇਆ ਅਤੇ ਉਸਨੇ ਸੋਚਿਆ ਕਿ ਮੈਂ ਤਾਂ ਅੱਤ ਦਾ ਗਰੀਬ ਹਾਂ ਅਤੇ ਆਪਣੀ ਕਮਾਈ ਨਾਲ ਮਸਾਂ ਆਪਣੀ ਦੋ ਵਕਤ ਦੀ ਰੁੱਖੀ ਸੁੱਖੀ ਰੋਟੀ ਹੀ ਬਣਾ ਪਾਉਂਦਾ ਹਾਂ। ਸਤਿਗੁਰੂ ਜੀ ਤਾਂ ਪਾਤਸ਼ਾਹ ਦੇ ਪਾਤਸ਼ਾਹ ਹਨ, ਮੈਂ ਉਹਨਾਂ ਦਾ ਭੋਜਨ ਕਿਵੇਂ ਬਣਾਵਾਂਗਾ? ਉਹ ਕਿਵੇਂ ਮੇਰੇ ਘਰ ਆ ਸਕਦੇ ਹਨ? ਉਸ ਸਿੱਖ ਨੇ ਆਪਣੇ ਅੰਦਰ ਦੀ ਇਹ ਭਾਵਨਾ ਅਤੇ ਗੁਰੂ ਜੀ ਦੀ ਸੇਵਾ ਨਾ ਕਰ ਸਕਣ ਦੀ ਆਪਣੀ ਅਸਮਰੱਥਾ ਵਾਲੀ ਗੱਲ ਆਪਣੀ ਘਰਵਾਲੀ ਨਾਲ ਸਾਂਝੀ ਕੀਤੀ। ਉਸ ਦੀ ਘਰਵਾਲੀ ਵੀ ਬੜੀ ਅਧਿਆਤਮਿਕ ਸੂਝ-ਬੂਝ ਵਾਲੀ ਅਤੇ ਨੇਕ ਔਰਤ ਸੀ। ਉਹ ਆਪਣੇ ਪਤੀ ਨੂੰ ਕਹਿਣ ਲੱਗੀ, ਤੁਹਾਡੀ ਇਹ ਭਾਵਨਾ ਬਹੁਤ ਹੀ ਚੰਗੀ ਹੈ, ਤੁਸੀਂ ਚਿੰਤਾ ਨਾ ਕਰੋ। ਮੈਨੂੰ ਪੂਰਾ ਯਕੀਨ ਹੈ ਕਿ ਜੇ ਅਸੀਂ ਸ਼ਰਧਾ ਭਾਵਨਾ ਨਾਲ ਗੁਰੂ ਜੀ ਨੂੰ ਅਰਜ਼ੋਈ ਕਰਾਂਗੇ ਤਾਂ ਉਹ ਸਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ, ਕਿਉਂਕਿ ਗੁਰੂ ਸਾਹਿਬ ਜੀ ਮਾਇਆ ਦੇ ਨਹੀਂ ਬਲਕਿ ਪਿਆਰ ਦੇ ਭੁੱਖੇ ਹਨ। ਇਸ ਲਈ ਉਹ ਪ੍ਰੇਮ ਭਾਵਨਾ ਤੋਂ ਬਿਨਾਂ ਤਿਆਰ ਕੀਤੇ ਸੁਆਦਲੇ ਪਕਵਾਨਾਂ ਨਾਲੋਂ ਪ੍ਰੇਮ ਪਿਆਰ ਨਾਲ ਤਿਆਰ ਕੀਤੇ ਰੁੱਖੇ ਮਿੱਸੇ ਪ੍ਰਸ਼ਾਦੇ ਨੂੰ ਜ਼ਿਆਦਾ ਸਵਾਦ ਨਾਲ ਛਕਣਗੇ। ਜੇਕਰ ਸਾਡੀ ਸ਼ਰਧਾ ਅਤੇ ਪ੍ਰੇਮ ਸੱਚਾ ਹੋਵੇਗਾ ਤਾਂ ਉਹ ਆਪਣੇ ਆਪ ਖਿੱਚੇ ਹੋਏ ਚੱਲੇ ਆਉਣਗੇ। ਉਸ ਸਿੱਖ ਨੂੰ ਆਪਣੀ ਘਰਵਾਲੀ ਦੀਆਂ ਗੱਲਾਂ ਦੇ ਵਿੱਚ ਸੱਚਾਈ ਜਾਪੀ। ਅਗਲੇ ਦਿਨ ਉਸ ਸਿੱਖ ਨੇ ਗੁਰੂ ਪ੍ਰੇਮ ਦੇ ਵਿੱਚ ਸਾਰਾ ਦਿਨ ਰੱਜ ਕੇ ਮਿਹਨਤ ਕੀਤੀ ਅਤੇ ਕੁਝ ਪੈਸੇ ਕਮਾਏ। ਉਸ ਤੋਂ ਅਗਲੇ ਦਿਨ ਦੋਵੇਂ ਜੀਆਂ ਨੇ ਰਲ ਕੇ ਬੜੇ ਪ੍ਰੇਮ ਨਾਲ ਮਿੱਸੇ ਪ੍ਰਸ਼ਾਦੇ ਪਕਾਏ ਅਤੇ ਫਿਰ ਦੋਵੇਂ ਜੀਅ ਹੱਥ ਜੋੜ ਕੇ ਬੈਠ ਗਏ ਤੇ ਗੁਰੂ ਜੀ ਅੱਗੇ ਬੇਨਤੀਆਂ ਕਰਨ ਲੱਗੇ, ਗੁਰੂ ਜੀ, ਸਾਡਾ ਰੁੱਖਾ ਮਿੱਸਾ ਪ੍ਰਸ਼ਾਦਾ ਪ੍ਰਵਾਨ ਕਰੋ, ਸਾਡੇ ਘਰ ਚਰਨ ਪਾ ਕੇ ਸਾਡਾ ਭੋਜਨ ਛਕ ਕੇ ਸਾਨੂੰ ਨਿਹਾਲ ਕਰੋ। ਉਹਨਾਂ ਦੋਹਾਂ ਜੀਆਂ ਦੇ ਪ੍ਰੇਮ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਿੱਚ ਪਾਈ ਅਤੇ ਪ੍ਰੇਮ ਦੇ ਖਿੱਚੇ ਹੋਏ ਗੁਰੂ ਸਾਹਿਬ ਜੀ ਘੋੜੇ ਉੱਤੇ ਸਵਾਰ ਹੋ ਕੇ ਉਹਨਾਂ ਦੇ ਘਰ ਆ ਪਹੁੰਚੇ। ਦੋਹਾਂ ਜੀਆਂ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਆਪਣੇ ਸਾਹਮਣੇ ਖੜ੍ਹੇ ਦੇਖਿਆ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਅਤੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬੜੇ ਨਿਹਾਲ ਹੋਏ ਤੇ ਉਹਨਾਂ ਦੀ ਖੁਸ਼ੀ ਮਾਨੋ ਅਸਮਾਨੋਂ ਵੱਡੀ ਸੀ। ਉਹਨਾਂ ਦੋਵਾਂ ਜੀਆਂ ਨੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਡੰਡਵਤ ਕੀਤੀ ਅਤੇ ਸ਼ੁਕਰਾਨੇ ਭਾਵ ਵਿੱਚ ਗੁਰੂ ਚਰਨਾਂ ਦੇ ਵਿੱਚ ਲੀਨ ਹੋ ਗਏ। ਗੁਰੂ ਸਾਹਿਬ ਜੀ ਨੇ ਫਰਮਾਇਆ, ਭਾਈ, ਭੁੱਖ ਬਹੁਤ ਲੱਗੀ ਹੈ, ਜਲਦੀ ਪ੍ਰਸ਼ਾਦਾ ਲਿਆਓ। ਉਹਨਾਂ ਦੋਹਾਂ ਨੇ ਅਥਾਹ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਇਆ ਅਤੇ ਗੁਰੂ ਜੀ ਨੇ ਉਨੀ ਹੀ ਸ਼ਰਧਾ ਤੇ ਪ੍ਰੇਮ ਨਾਲ ਛਕਿਆ ਅਤੇ ਅਸੀਸਾਂ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ। ਸੋ ਇਸ ਸਾਖੀ ਤੋਂ ਸਪਸ਼ਟ ਹੁੰਦਾ ਹੈ ਕਿ ਗੁਰੂ ਹਮੇਸ਼ਾ ਪ੍ਰੇਮ ਦਾ ਭੁੱਖਾ ਹੁੰਦਾ ਹੈ, ਨਾ ਕਿ ਸਾਡੇ ਪਦਾਰਥਾਂ ਜਾਂ ਧਨ ਦੌਲਤ ਦਾ। ਇਸ ਲਈ ਅਸੀਂ ਜੋ ਵੀ ਅਧਿਆਤਮਿਕ ਕਾਰਜ ਕਰੀਏ, ਉਹ ਬੜੇ ਹੀ ਪ੍ਰੇਮ ਅਤੇ ਸ਼ਰਧਾ ਨਾਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਪ੍ਰੇਮ ਦੀ ਖਿੱਚ। ਇੱਕ ਵਾਰ ਇੱਕ ਬੜਾ ਹੀ ਸ਼ਰਧਾਵਾਨ ਗਰੀਬ ਸਿੱਖ ਸੀ। ਆਰਥਿਕ ਪੱਖੋਂ ਭਾਵੇਂ ਉਹ ਗਰੀਬ ਸੀ, ਪਰ ਆਤਮਿਕ ਪੱਖੋਂ ਉਹ ਬੜਾ ਧਨਾਢ ਸੀ। ਉਸਦੇ ਮਨ ਦੇ ਵਿੱਚ ਸ਼ਰਧਾ ਪੈਦਾ ਹੋਈ ਕਿ ਉਹ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕਰੇ। ਉਸਨੇ ਸੋਚਿਆ ਕਿ ਕਿੰਨਾ ਚੰਗਾ ਹੋਵੇ ਕਿ ਜੇ ਉਹ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਵੇ। ਪਰ ਫਿਰ ਉਸਦੇ ਮਨ ਦੇ ਵਿੱਚ ਆਪਣੀ ਕੰਗਾਲੀ ਦਾ ਖਿਆਲ ਆਇਆ ਅਤੇ ਉਸਨੇ ਸੋਚਿਆ ਕਿ ਮੈਂ ਤਾਂ ਅੱਤ ਦਾ ਗਰੀਬ ਹਾਂ ਅਤੇ ਆਪਣੀ ਕਮਾਈ ਨਾਲ ਮਸਾਂ ਆਪਣੀ ਦੋ ਵਕਤ ਦੀ ਰੁੱਖੀ ਸੁੱਖੀ ਰੋਟੀ ਹੀ ਬਣਾ ਪਾਉਂਦਾ ਹਾਂ। ਸਤਿਗੁਰੂ ਜੀ ਤਾਂ ਪਾਤਸ਼ਾਹ ਦੇ ਪਾਤਸ਼ਾਹ ਹਨ, ਮੈਂ ਉਹਨਾਂ ਦਾ ਭੋਜਨ ਕਿਵੇਂ ਬਣਾਵਾਂਗਾ? ਉਹ ਕਿਵੇਂ ਮੇਰੇ ਘਰ ਆ ਸਕਦੇ ਹਨ? ਉਸ ਸਿੱਖ ਨੇ ਆਪਣੇ ਅੰਦਰ ਦੀ ਇਹ ਭਾਵਨਾ ਅਤੇ ਗੁਰੂ ਜੀ ਦੀ ਸੇਵਾ ਨਾ ਕਰ ਸਕਣ ਦੀ ਆਪਣੀ ਅਸਮਰੱਥਾ ਵਾਲੀ ਗੱਲ ਆਪਣੀ ਘਰਵਾਲੀ ਨਾਲ ਸਾਂਝੀ ਕੀਤੀ। ਉਸ ਦੀ ਘਰਵਾਲੀ ਵੀ ਬੜੀ ਅਧਿਆਤਮਿਕ ਸੂਝ-ਬੂਝ ਵਾਲੀ ਅਤੇ ਨੇਕ ਔਰਤ ਸੀ। ਉਹ ਆਪਣੇ ਪਤੀ ਨੂੰ ਕਹਿਣ ਲੱਗੀ, ਤੁਹਾਡੀ ਇਹ ਭਾਵਨਾ ਬਹੁਤ ਹੀ ਚੰਗੀ ਹੈ, ਤੁਸੀਂ ਚਿੰਤਾ ਨਾ ਕਰੋ। ਮੈਨੂੰ ਪੂਰਾ ਯਕੀਨ ਹੈ ਕਿ ਜੇ ਅਸੀਂ ਸ਼ਰਧਾ ਭਾਵਨਾ ਨਾਲ ਗੁਰੂ ਜੀ ਨੂੰ ਅਰਜ਼ੋਈ ਕਰਾਂਗੇ ਤਾਂ ਉਹ ਸਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ, ਕਿਉਂਕਿ ਗੁਰੂ ਸਾਹਿਬ ਜੀ ਮਾਇਆ ਦੇ ਨਹੀਂ ਬਲਕਿ ਪਿਆਰ ਦੇ ਭੁੱਖੇ ਹਨ। ਇਸ ਲਈ ਉਹ ਪ੍ਰੇਮ ਭਾਵਨਾ ਤੋਂ ਬਿਨਾਂ ਤਿਆਰ ਕੀਤੇ ਸੁਆਦਲੇ ਪਕਵਾਨਾਂ ਨਾਲੋਂ ਪ੍ਰੇਮ ਪਿਆਰ ਨਾਲ ਤਿਆਰ ਕੀਤੇ ਰੁੱਖੇ ਮਿੱਸੇ ਪ੍ਰਸ਼ਾਦੇ ਨੂੰ ਜ਼ਿਆਦਾ ਸਵਾਦ ਨਾਲ ਛਕਣਗੇ। ਜੇਕਰ ਸਾਡੀ ਸ਼ਰਧਾ ਅਤੇ ਪ੍ਰੇਮ ਸੱਚਾ ਹੋਵੇਗਾ ਤਾਂ ਉਹ ਆਪਣੇ ਆਪ ਖਿੱਚੇ ਹੋਏ ਚੱਲੇ ਆਉਣਗੇ। ਉਸ ਸਿੱਖ ਨੂੰ ਆਪਣੀ ਘਰਵਾਲੀ ਦੀਆਂ ਗੱਲਾਂ ਦੇ ਵਿੱਚ ਸੱਚਾਈ ਜਾਪੀ। ਅਗਲੇ ਦਿਨ ਉਸ ਸਿੱਖ ਨੇ ਗੁਰੂ ਪ੍ਰੇਮ ਦੇ ਵਿੱਚ ਸਾਰਾ ਦਿਨ ਰੱਜ ਕੇ ਮਿਹਨਤ ਕੀਤੀ ਅਤੇ ਕੁਝ ਪੈਸੇ ਕਮਾਏ। ਉਸ ਤੋਂ ਅਗਲੇ ਦਿਨ ਦੋਵੇਂ ਜੀਆਂ ਨੇ ਰਲ ਕੇ ਬੜੇ ਪ੍ਰੇਮ ਨਾਲ ਮਿੱਸੇ ਪ੍ਰਸ਼ਾਦੇ ਪਕਾਏ ਅਤੇ ਫਿਰ ਦੋਵੇਂ ਜੀਅ ਹੱਥ ਜੋੜ ਕੇ ਬੈਠ ਗਏ ਤੇ ਗੁਰੂ ਜੀ ਅੱਗੇ ਬੇਨਤੀਆਂ ਕਰਨ ਲੱਗੇ, ਗੁਰੂ ਜੀ, ਸਾਡਾ ਰੁੱਖਾ ਮਿੱਸਾ ਪ੍ਰਸ਼ਾਦਾ ਪ੍ਰਵਾਨ ਕਰੋ, ਸਾਡੇ ਘਰ ਚਰਨ ਪਾ ਕੇ ਸਾਡਾ ਭੋਜਨ ਛਕ ਕੇ ਸਾਨੂੰ ਨਿਹਾਲ ਕਰੋ। ਉਹਨਾਂ ਦੋਹਾਂ ਜੀਆਂ ਦੇ ਪ੍ਰੇਮ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਿੱਚ ਪਾਈ ਅਤੇ ਪ੍ਰੇਮ ਦੇ ਖਿੱਚੇ ਹੋਏ ਗੁਰੂ ਸਾਹਿਬ ਜੀ ਘੋੜੇ ਉੱਤੇ ਸਵਾਰ ਹੋ ਕੇ ਉਹਨਾਂ ਦੇ ਘਰ ਆ ਪਹੁੰਚੇ। ਦੋਹਾਂ ਜੀਆਂ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਆਪਣੇ ਸਾਹਮਣੇ ਖੜ੍ਹੇ ਦੇਖਿਆ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਅਤੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਬੜੇ ਨਿਹਾਲ ਹੋਏ ਤੇ ਉਹਨਾਂ ਦੀ ਖੁਸ਼ੀ ਮਾਨੋ ਅਸਮਾਨੋਂ ਵੱਡੀ ਸੀ। ਉਹਨਾਂ ਦੋਵਾਂ ਜੀਆਂ ਨੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਡੰਡਵਤ ਕੀਤੀ ਅਤੇ ਸ਼ੁਕਰਾਨੇ ਭਾਵ ਵਿੱਚ ਗੁਰੂ ਚਰਨਾਂ ਦੇ ਵਿੱਚ ਲੀਨ ਹੋ ਗਏ। ਗੁਰੂ ਸਾਹਿਬ ਜੀ ਨੇ ਫਰਮਾਇਆ, ਭਾਈ, ਭੁੱਖ ਬਹੁਤ ਲੱਗੀ ਹੈ, ਜਲਦੀ ਪ੍ਰਸ਼ਾਦਾ ਲਿਆਓ। ਉਹਨਾਂ ਦੋਹਾਂ ਨੇ ਅਥਾਹ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਇਆ ਅਤੇ ਗੁਰੂ ਜੀ ਨੇ ਉਨੀ ਹੀ ਸ਼ਰਧਾ ਤੇ ਪ੍ਰੇਮ ਨਾਲ ਛਕਿਆ ਅਤੇ ਅਸੀਸਾਂ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ। ਸੋ ਇਸ ਸਾਖੀ ਤੋਂ ਸਪਸ਼ਟ ਹੁੰਦਾ ਹੈ ਕਿ ਗੁਰੂ ਹਮੇਸ਼ਾ ਪ੍ਰੇਮ ਦਾ ਭੁੱਖਾ ਹੁੰਦਾ ਹੈ, ਨਾ ਕਿ ਸਾਡੇ ਪਦਾਰਥਾਂ ਜਾਂ ਧਨ ਦੌਲਤ ਦਾ। ਇਸ ਲਈ ਅਸੀਂ ਜੋ ਵੀ ਅਧਿਆਤਮਿਕ ਕਾਰਜ ਕਰੀਏ, ਉਹ ਬੜੇ ਹੀ ਪ੍ਰੇਮ ਅਤੇ ਸ਼ਰਧਾ ਨਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।